ਫੋਰਡ ਕੰਪਨੀ ਨੇ ਕਿਹਾ ਕਿ ਅਸੀਂ ਤੁਹਾਡੀ ਹੁਣ ਟੇਕ ਕੇਅਰ ਕਰਾਂਗੇ। ਇੱਕ ਨਵੇਂ ਤਰੀਕੇ ਦੀ ਇਲੈਕਟ੍ਰਿਕ ਗੱਡੀ, ਥੋੜੀ ਜਿਹੀ ਅਪਗ੍ਰੇਡਡ ਕਹਿ ਲਓ, ਉਹ ਈਵੀ ਇਨਵੈਸਟਮੈਂਟ ਕਹਿੰਦੇ ਨੇ, ਅਸੀਂ ਕਰ ਰਹੇ ਹਾਂ 5 ਬਿਲੀਅਨ ਡਾਲਰ ਦੀ, ਜਿਹਦੇ ਨਾਲ ਸਸਤੀ, ਟਿਕਾਊ ਔਰ ਮਜ਼ਬੂਤ ਗੱਡੀ ਤੁਹਾਡੇ ਲਈ ਲੈ ਕੇ ਆਵਾਂਗੇ।
ਹਾਂਜੀ ਬਿਲਕੁਲ, ਹੁਣ ਇਹ ਫੋਰਡ ਨੇ ਬੀੜਾ ਚੁੱਕਿਆ ਤੇ ਜਿਹੜੀ ਸਾਡਾ ਮੈਂਡੇਟ ਆ ਸਾਡੀ ਸਰਕਾਰ ਦਾ ਕਿ 2030 ਤੱਕ ਇੰਨੇ ਪਰਸੈਂਟ ਗੱਡੀਆਂ ਇਲੈਕਟ੍ਰਿਕ ਹੋਣਗੀਆਂ, 2035 ਤੋਂ ਬਾਅਦ ਤੱਕ ਕਹਿੰਦੇ ਅਸੀਂ ਸਾਰੀਆਂ ਵੇਚਣੀਆਂ ਇਲੈਕਟ੍ਰਿਕ ਆ। ਉਹ ਮੈਂਡੇਟ ਅਜੇ ਵਾਪਸ ਨਹੀਂ ਹੋਇਆ। ਸੋ ਵਾਪਸ ਹੋਇਆ ਵੀ ਨਹੀਂ ਤੇ ਫਿਰ ਜਿਹੜੀਆਂ ਆਟੋ ਕੰਪਨੀਆਂ ਹੈਗੀਆਂ, ਉਹਨਾਂ ਨੇ ਵੀ ਫਿਰ ਦੇਖਿਆ ਵੀ ਜੇ ਉਹ ਅਜੇ ਮੈਂਡੇਟ ਲਾਗੂ ਹੀ ਰੱਖਣਾ ਸਰਕਾਰ ਨੇ, ਫਿਰ ਕਿਉਂ ਨਾ ਅਸੀਂ ਵਧੀਆ ਇਲੈਕਟ੍ਰਿਕ ਗੱਡੀਆਂ ਸਸਤੀਆਂ ਬਣਾਈਏ।
ਸਸਤੀਆਂ ਬਣਾਈਏ, ਬਿਲਕੁਲ।
ਹੁਣ ਇਲੈਕਟ੍ਰਿਕ ਗੱਡੀ ਦੀ ਗੱਲ ਕੀਤੀ ਫੋਰਡ ਨੇ, ਉਹ ਕਹਿੰਦੇ ਵੀ ਅਜੇ ਤੱਕ ਗੱਡੀਆਂ ਤੁਸੀਂ ਬਹੁਤ ਮਹਿੰਗੀਆਂ ਦੇਖੀਆਂ, ਪਰ ਅਸੀਂ ਜਿਹੜੀ ਗੱਡੀ ਲਿਆ ਰਹੇ ਉਹ ਉਹਨਾਂ ਮਹਿੰਗੀਆਂ ਗੱਡੀਆਂ ਤੋਂ ਲਗਭਗ ਅੱਧੀ ਕੀਮਤ ਦੇ ਵਿੱਚ ਤੁਹਾਨੂੰ ਮਿਲੂਗੀ।
ਕੀ ਬਾਤ ਹੈ।
ਹੁਣ ਜੇ ਆਪਾਂ ਦੇਖੀਏ $30,000 ਕਿੱਥੇ ਤੇ ਕਿੱਥੇ ਤੁਸੀਂ ਅੱਜ ਕੱਲ੍ਹ ਕੋਈ ਗੱਡੀ ਲੈਣ ਜਾਓ, ਜਿਹੜੀ ਇਲੈਕਟ੍ਰਿਕ ਗੱਡੀਆਂ ਆਮ ਹੈਗੀਆਂ, ਉਹਨਾਂ ਦੀ ਮਤਲਬ ਘੱਟੋ ਘੱਟ ਜਿਹੜੀ ਸਟਾਰਟ ਹੈਗਾ ਉਹ 60,000 ਤੋਂ
70 80। 60 70 ਆਰਾਮ ਆਮ ਹੈ ਜੀ, ਨਵੀਂ ਜਿਹੜੀ ਗੱਡੀ।
ਆਰਾਮ ਨਾਲ। ਪਰ ਇਹ ਹੁਣ 30,000 ਤੋਂ ਸਟਾਰਟ ਹੋਣੀ ਹੈ। ਹੁਣ ਜੇ ਤੁਸੀਂ ਥੋੜੀ ਬਹੁਤ ਅਪਗ੍ਰੇਡ ਲੈ ਲਓਗੇ ਤਾਂ ਵੱਧ ਤੋਂ ਵੱਧ 35 ਹੋ ਜੂਗੀ, 40 ਹੋ ਜੂਗੀ, ਪਰ ਉਹ ਤੁਹਾਡੀ ਜੇਬ ਤੇ ਡਿਪੈਂਡ ਕਰਦਾ। ਪਰ ਜੇ ਤੁਹਾਡਾ 30,000 ਨਾਲ ਵੀ ਸਰਦਾ ਤਾਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਇਹ ਪਲਾਨ ਹੈ।
ਲੋਕਲ ਲਈ ਤਾਂ ਬੰਦਾ ਲੈ ਹੀ ਸਕਦਾ।
ਹਾਂ ਬਿਲਕੁਲ। ਸੋ ਇਹਦੇ ਚ ਕਹਿੰਦੇ ਸੀ 5 ਬਿਲੀਅਨ ਡਾਲਰ ਅਸੀਂ ਆਪਦੇ ਖਰਚ ਕਰਨਾ।
ਕੀ ਬਾਤ।
ਉਹਦੇ ਚੋਂ ਅਸੀਂ ਕਹਿੰਦੇ 2 ਬਿਲੀਅਨ ਤਾਂ ਲਾਉਣਾ ਅਸੀਂ ਆਪ ਨੂੰ ਮਾਡਰਨਾਈਜ਼ ਕਰਨਾ ਜਿਹੜਾ ਸਾਡਾ ਅਸੈਂਬਲੀ ਪਲਾਂਟ ਹੈ।
ਠੀਕ ਹੈ।
ਇਹ ਮਿਸ਼ੀਗਨ ਬੇਸਡ ਕੰਪਨੀ ਹੈ।